ਸਾਨੂੰ ਰਾਤ ਸਟੇਸ਼ਨ ਮਾਸਟਰ ਸਰਹੰਦ ਨੇ ਬਜਰੀਆ ਫੋਨ ਇਤਲਾਹ ਦਿੱਤੀ ਥਾਣੇ 'ਤੇ ਇੱਕ ਵਿਅਕਤੀ ਦੀ ਲਾਸ਼ ਕਿਲੋਮੀਟਰ ਨੰਬਰ 314 ਦਰਮਿਆਨ ਰੇਲਵੇ ਸਟੇਸ਼ਨ ਸਾਧੂਪੁਰ ਸਰਹੰਦ ਪਈ ਹੈ, ਜਾ ਕੇ ਮੌਕੇ 'ਤੇ ਕਾਰਵਾਈ ਕਰੋ। ਜੋ ਅਸੀਂ ਸਮੇਤ ਆਰਪੀਐਫ ਸਟਾਫ ਮੌਕੇ 'ਤੇ ਪੁੱਜੇ ਤਾਂ ਮੌਕੇ 'ਤੇ ਜਾ ਕੇ ਦੇਖਿਆ ਕਿ ਇਹ ਲਾਸ਼ ਕਿਸੇ ਨਾਮਾਲੂਮ ਲੜਕੀ, ਜਿਸ ਦੀ ਉਮਰ 25-30 ਸਾਲ ਦੇ ਕਰੀਬ ਹੈ, ਜਿਸ ਨੂੰ ਸਾਰੀ ਕਾਰਵਾਈ ਕਰਨ ਦੇ ਉਪਰੰਤ ਜਿਹਦੀ ਮੌਕੇ 'ਤੇ ਸ਼ਨਾਖਤ ਨਹੀਂ ਹੋਈ, ਰਾਤ ਦਾ ਟਾਈਮ ਸੀ, ਤੇ ਉਹਨੂੰ ਸ਼ਨਾਖਤ ਵਿੱਚ 72 ਘੰਟੇ ਲਈ ਮੋਚਰੀ ਅਤੇ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਰਖਾਇਆ ਗਿਆ ਤੇ ਜਿਸ ਦੇ ਵਾਰਸ ਅੱਜ ਸਵੇਰੇ ਪਤਾ ਕਰਦੇ ਕਰਦੇ ਥਾਣਾ ਜੀਆਰਪੀ ਸਰਹੰਦ ਪੁੱਜੇ ਤਾਂ ਜਿਨ੍ਹਾਂ ਨੇ ਹਸਪਤਾਲ 'ਚ ਪਹੁੰਚ ਕੇ ਇਹ ਲੜਕੀ ਦੀ ਲਾਸ਼ ਦੀ ਸ਼ਨਾਖਤ ਕੀਤੀ ਹੈ ਤੇ ਇਹਨਾਂ ਦੀ ਮੰਗਲੀ ਆ ਤੇ ਬਾਹਮਣ ਮਾਝੇ ਰਹਿੰਦਾ, ਇਹਦੀ ਲੜਕੀ ਹੈ। ਇਹ ਰਾਮਲੀਲਾ ਦੇਖ ਕੇ ਆ ਰਹੀ ਸੀ ਕਿਤੋਂ ਰਾਤ ਨੂੰ, ਤਾਂ ਅਚਾਨਕ ਇਹ ਗੱਡੀ ਦੀ ਫੇਟ ਵਿੱਚ ਆ ਕੇ ਲੱਗਣ ਕਾਰਨ ਦੀ ਮੌਤ ਹੋ ਗਈ।
ਕੀ ਨਾਮ ਹੈ ਲੜਕੀ ਦਾ?
ਲੜਕੀ ਦਾ ਨਾਂ ਭਾਗਵਤੀ।
ਕਿੰਨੇ ਕੁ ਸਾਲ ਦੀ ਹੈ?
ਇਹ ਆਧਾਰ ਕਾਰਡ ਦੇ ਹਿਸਾਬ ਨਾਲ ਤਾਂ 17 ਸਾਲਾਂ ਦੀ ਹੈ ਤੇ ਮੌਕੇ 'ਤੇ ਸਾਨੂੰ 30 25 30 ਸਾਲਾਂ ਦੀ ਜਾਪਦੀ ਸੀ, ਰਾਤ ਦਾ ਟਾਈਮ ਸੀ। ਹਾਂਜੀ।
ਇਹ ਕੀ ਟ੍ਰੇਨ ਦੀ ਲਪੇਟ ਚ ਆਈ ਹੈ ਕਿਸੇ?
ਇਹ ਟ੍ਰੇਨ ਨੰਬਰ 12203 ਦੀ ਲਪੇਟ ਚ ਆਈ ਹੈ।
ਕਿੱਧਰੋਂ ਆ ਰਹੀ ਸੀ ਟ੍ਰੇਨ?
ਟ੍ਰੇਨ ਆ ਰਹੀ ਸੀ ਤੋਂ ਅੰਬਾਲਾ ਸਾਈਡ ਤੋਂ ਆ ਰਹੀ ਸੀ।
ਜੀ, ਕਿੰਨੇ ਕੁ ਵਜੇ ਵਾਪਰਿਆ ਇਹ?
ਅੰਮ੍ਰਿਤਸਰ ਜਾਣ ਵਾਸਤੇ। ਹਾਂਜੀ।
ਕਿੰਨੇ ਕੁ ਵਜੇ ਵਾਪਰਿਆ ਹਾਦਸਾ?
ਇਹ ਵਾਪਰਿਆ ਹਾਦਸਾ 10 ਵਜੇ ਰਾਤ।
ਕੀ ਕਾਰਵਾਈ ਹੁਣ ਅਮਲ ਚ ਲਿਆਂਦੀ ਹੈ?
194 BNSS ਥਾਣਾ ਜੀਆਰਪੀ ਸਾਹਿਬ ਤਹਿਤ ਕਾਰਵਾਈ ਕਰ ਰਹੇ ਹਾਂ ਤੇ ਬਾਅਦ ਪੋਸਟਮਾਰਟਮ ਲਾਸ਼ ਨੂੰ ਹਵਾਲੇ ਕਰ ਦਾਂਗੇ।